ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤੰਬਰ ਮਹੀਨੇ ਦੀ ਪੈਨਸ਼ਨ ਅਪਡੇਟ ਤੁਹਾਨੂੰ ਦਿਆਂਗੇ। ਜਿਹੜੀ ਅਗਸਤ ਮਹੀਨੇ ਦੀ ਪੈਨਸ਼ਨ ਹੈ, ਕੁਝ ਜ਼ਿਲ੍ਹਿਆਂ ਦੇ ਵਿੱਚ ਰਹਿੰਦੀ ਸੀ, ਉਹਦੀ ਵੀ ਗੱਲ ਕਰਾਂਗੇ ਅਤੇ ਪੱਚੀ ਸੌ ਵਾਲੀ ਗੱਲ ਵੀ ਆਪਾਂ ਕਲੀਅਰ ਕਰ ਦਿੰਦੇ ਹਾਂ। ਸੋ ਜੇਕਰ ਅੱਜ ਦੀ ਆਪਾਂ ਗੱਲ ਕਰਦੇ ਹਾਂ ਜੀ, ਅੱਜ ਦਿਨ ਹੈ ਬਾਈ ਅਗਸਤ ਦਾ। ਸਭ ਤੋਂ ਪਹਿਲਾਂ ਅਗਸਤ ਮਹੀਨੇ ਦੀ ਪੈਨਸ਼ਨ ਦੀ ਆਪਾਂ ਗੱਲ ਕਰਨੀ ਹੈ। ਜਿਹੜੇ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਰਹਿੰਦੀਆਂ ਸੀ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ। ਨਵਾਂ ਸ਼ਹਿਰ ਦੇ ਵਿੱਚ ਵੀ ਪੈਨਸ਼ਨਾਂ ਪੈ ਗਈਆਂ ਨੇ। ਸ੍ਰੀ ਤਰਨਤਾਰਨ ਸਾਹਿਬ ਦੀ ਹਾਲੇ ਸਾਨੂੰ ਕੋਈ ਰਿਪੋਰਟ ਨਹੀਂ ਹੈ, ਉੱਥੇ ਪੈਨਸ਼ਨ ਅਜੇ ਤੱਕ ਜਾਰੀ ਨਹੀਂ ਹੋਈ ਹੈ। ਹੋ ਜਾਏਗੀ, ਇੱਕ ਦੋ ਦਿਨਾਂ ਤੱਕ ਉੱਥੇ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋ ਜਾਣਗੀਆਂ, ਜਿੱਥੇ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਰਹਿੰਦੀਆਂ ਨੇ। ਸੋ ਇੱਥੇ ਇਹ ਗੱਲ ਕਲੀਅਰ ਕਰੀਏ ਪਹਿਲਾਂ ਕਿ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪਹਿਲਾਂ ਪੈ ਚੁੱਕੀਆਂ ਨੇ ਜਾਂ ਫਿਰ ਜਿੱਥੇ ਅੱਜ ਜਾਰੀ ਹੋਈਆਂ ਨੇ ਜਾਂ ਫਿਰ ਕੱਲ੍ਹ ਜਾਰੀ ਹੋਈਆਂ ਨੇ, ਅਤੇ ਉੱਥੇ ਸਾਨੂੰ ਕਈ ਮੈਸੇਜ ਆਉਂਦੇ ਨੇ ਸਾਡੇ ਸਰੋਤਿਆਂ ਦੇ ਕਿ ਸਾਡੀਆਂ ਪੈਨਸ਼ਨਾਂ ਨਹੀਂ ਆ ਰਹੀਆਂ। ਜੇਕਰ ਤੁਹਾਡੀ ਪੈਨਸ਼ਨ ਅਗਲੇ ਚਾਰ ਪੰਜ ਦਿਨ ਤੁਸੀਂ ਇੰਤਜ਼ਾਰ ਕਰ ਸਕਦੇ ਆ। ਜੇਕਰ ਤੁਹਾਡੀ ਪੈਨਸ਼ਨ ਤੁਹਾਡੇ ਖਾਤੇ ਦੇ ਵਿੱਚ ਪੰਦਰਾਂ ਸੌ ਰੁਪਈਆ ਬਣਦੀ ਰਕਮ ਨਹੀਂ ਆਉਂਦੀ ਤੁਹਾਡੇ ਜਿਹੜੇ ਲਾਭਪਾਤਰੀ ਨੇ ਸਾਡੇ ਉਹਨਾਂ ਦੇ ਖਾਤਿਆਂ ਦੇ ਵਿੱਚ, ਅਤੇ ਤੁਸੀਂ ਆਪਣੇ ਡਾਕੂਮੈਂਟ ਚੈੱਕ ਕਰਨੇ ਆ ਜੀ, ਡਾਕੂਮੈਂਟ ਅਪਡੇਟ ਕਰਕੇ ਰੱਖਣੇ ਆ। ਬੈਂਕ ਜਾਣਾ ਅਤੇ ਬੈਂਕ ਦੇ ਵਿੱਚ ਡਾਕੂਮੈਂਟ ਆਪਣੇ ਜ਼ਰੂਰ ਅਪਡੇਟ ਕਰੋ, ਕਿਉਂਕਿ ਜਿਹੜੇ ਵੈਰੀਫਿਕੇਸ਼ਨ ਦਾ ਕੰਮ ਚੱਲਦਾ ਪਿਆ ਪੰਜਾਬ ਦੇ ਵਿੱਚ ਵੱਡੇ ਪੱਧਰ 'ਤੇ, ਬੁਢਾਪਾ ਪੈਨਸ਼ਨ ਦੇ ਕਾਫੀ ਲਾਭਪਾਤਰੀ ਜਿਹੜੇ ਆ ਫਰਜ਼ੀ ਪਾਏ ਗਏ ਸੀ ਅਤੇ ਸਤਾਹਠ ਹਜ਼ਾਰ ਦੇ ਕਰੀਬ ਲਾਭਪਾਤਰੀ ਜਿਹੜੇ ਆ ਉਹਨਾਂ ਦੇ ਪੈਨਸ਼ਨ ਕਾਰਡ ਜਿਹੜੇ ਉਹ ਰੱਦ ਕਰ ਦਿੱਤੇ ਗਏ ਸੀ। ਸੋ ਇਸੇ ਤਰ੍ਹਾਂ ਜਿਹੜੇ ਕੁਛ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਹਾਲੇ ਕੰਮ ਚੱਲ ਰਹੇ ਨੇ ਅਤੇ ਕਾਫੀ ਸਰੋਤਿਆਂ ਦੇ ਜਿਹੜੇ ਖਾਤੇ ਨੇ ਉਹਨਾਂ ਨੂੰ ਮੈਸੇਜ ਆ ਰਹੇ ਨਹੀਂ ਆਏ ਹੈਗੇ ਮੈਸੇਜ ਆਪਣੇ ਪੈਨਸ਼ਨ ਦੇ, ਅਤੇ ਤੁਸੀਂ ਆਪਣੇ ਡਾਕੂਮੈਂਟ ਜ਼ਰੂਰ ਅਪਡੇਟ ਕਰੋ। ਹੋ ਸਕਦਾ ਤੁਹਾਡਾ ਨਾਮ ਹੈ ਜਿਹੜਾ, ਤੁਸੀਂ ਜਿਹੜੀਆਂ ਕੰਡੀਸ਼ਨਸ ਹੁੰਦੀਆਂ ਨੇ ਪੈਨਸ਼ਨਾਂ ਦੀਆਂ, ਜੋ ਇੰਸਟਰਕਸ਼ਨ ਹੁੰਦੀਆਂ ਨੇ, ਜੋ ਹਦਾਇਤਾਂ ਹੁੰਦੀਆਂ ਨੇ, ਉਹਦੇ 'ਤੇ ਖਰੇ ਨਾ ਉਤਰਦੇ ਹੋਵੋ, ਇਸ ਲਈ ਤੁਹਾਡਾ ਜਿਹੜਾ ਪੈਨਸ਼ਨ ਦਾ ਕਾਰਡ ਹੈ ਉਹ ਬਲੈਕ ਲਿਸਟ ਕਰ ਦਿੱਤਾ ਹੋਵੇ ਜਾਂ ਫਿਰ ਵਿਦ ਹੋਲਡ ਕਰ ਦਿੱਤਾ ਹੋਵੇ। ਵਿਦ ਹੋਲਡ ਦਾ ਮਤਲਬ ਇਹ ਹੁੰਦਾ ਕਿ ਤੁਸੀਂ ਆਪਣੇ ਡਾਕੂਮੈਂਟ ਅਪਡੇਟ ਕਰ ਦਿਓ, ਆਪਣੇ ਡਾਕੂਮੈਂਟ ਮੁਹੱਈਆ ਕਰਵਾ ਦਿਓ। ਜੇਕਰ ਕੋਈ ਉਹਦੇ 'ਚ ਤਰੁੱਟੀ ਹੋਏਗੀ ਤਾਂ ਤੁਹਾਡੀ ਪੈਨਸ਼ਨ ਦੁਬਾਰਾ ਤੋਂ ਆ ਜਾਏਗੀ। ਮੰਨ ਲਓ ਇਸ ਮਹੀਨੇ ਤੁਹਾਡੀ ਨਹੀਂ ਆਈ ਹੈ, ਤੁਸੀਂ ਡਾਕੂਮੈਂਟ ਅਪਡੇਟ ਕਰ ਦਿੰਦੇ ਆ, ਅਤੇ ਅਗਲੇ ਸਤੰਬਰ ਦੇ ਮਹੀਨੇ ਦੀ ਪੈਨਸ਼ਨ ਤੁਹਾਡੇ ਮਿਲਾ ਕੇ ਦਿੱਤੀ ਜਾਵੇਗੀ, ਯਾਨੀ ਕਿ ਤਿੰਨ ਹਜ਼ਾਰ ਰੁਪਈਆ ਤੁਹਾਡਾ ਖਾਤੇ ਦੇ ਵਿੱਚ ਆਵੇਗਾ। ਸੋ ਇਸ ਲਈ ਤੁਸੀਂ ਡਾਕੂਮੈਂਟ ਅਪਡੇਟ ਕਰਕੇ ਰੱਖਣੇ ਆ। ਜੇਕਰ ਤੁਹਾਡੇ ਡਾਕੂਮੈਂਟ ਤੁਸੀਂ ਆਪਣੀਆਂ ਸ਼ਰਤਾਂ 'ਤੇ ਖਰੇ ਨਹੀਂ ਉਤਰਦੇ, ਜੋ ਗੌਰਮੈਂਟ ਦੀਆਂ ਸ਼ਰਤਾਂ ਨੇ, ਤਾਂ ਫਿਰ ਤੁਹਾਡਾ ਪੈਨਸ਼ਨ ਕਾਰਡ ਰੱਦ ਕੀਤਾ ਜਾਵੇਗਾ। ਪੱਚੀ ਸੌ ਵਾਲੀ ਗੱਲ ਕਲੀਅਰ ਕਰ ਦਈਏ ਜੀ, ਪੱਚੀ ਸੌ ਦੀ ਹਾਲੇ ਕੋਈ ਅਪਡੇਟ ਨਹੀਂ ਹੈ। ਸਤੰਬਰ ਮਹੀਨੇ ਦੀ ਪੈਨਸ਼ਨ ਵੀ ਪੰਦਰਾਂ ਸੌ ਆਉਂਦੀ ਜਾਪ ਰਹੀ ਹੈ। ਜੇਕਰ ਪੰਜਾਬ ਸਰਕਾਰ ਵੱਲੋਂ ਕੋਈ ਇੱਦਾਂ ਦੀ ਅਪਡੇਟ ਆਉਂਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਪੈਨਸ਼ਨ ਪੈਂਤੀ ਸੌ ਰੁਪਈਆ ਵਧਾ ਦਿੱਤੀ ਗਈ ਹੈ ਜੀ। ਕਿਹੜੇ ਜ਼ਿਲ੍ਹੇ ਦੇ, ਕਿਹੜੇ ਸੂਬੇ ਦੇ ਵਿੱਚ ਵਧਾਈ ਗਈ ਹੈ, ਇਹ ਅਪਡੇਟ ਤੁਹਾਨੂੰ ਅਸੀਂ ਜਲਦ ਦਿਆਂਗੇ। ਸਾਨੂੰ ਇੱਦਾਂ ਦੀਆਂ ਖਬਰਾਂ ਆ ਰਹੀਆਂ ਨੇ। ਪੰਜਾਬ ਦੇ ਵਿੱਚ ਨਹੀਂ ਵਧਾਈ ਗਈ, ਪੰਜਾਬ ਦੇ ਵਿੱਚ ਪੰਦਰਾਂ ਸੌ ਹੀ ਹੈ ਹਾਲੇ। ਅਪਡੇਟ ਜੇਕਰ ਕੋਈ ਨਵੀਂ ਆਉਂਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੋਈ ਤੁਹਾਡੇ ਕੁਐਸਚਨ ਸਵਾਲ ਨੇ, ਉਹ ਕਮੈਂਟ ਦੇ ਵਿੱਚ ਪੁੱਛ ਸਕਦੇ ਆ। ਧੰਨਵਾਦ।